ਹਲਦੀ ਐਂਟੀਬਾਇਓਟਿਕ ਆ, ਇਹ ਕੋਈ ਵੀ ਤੁਹਾਡੇ ਬਾਡੀ ਦੇ ਵਿੱਚ ਦਰਦ ਆ ਉਹਨੂੰ ਖਤਮ ਕਰ ਦਿੰਦੀ ਆ। ਉਸ ਤੋਂ ਬਾਅਦ ਮੇਥੀ ਦਾਣਾ ਹੋ ਗਿਆ ਜੀ, ਮੇਥੀ ਦਾਣਾ ਵੀ ਐਨ ਖੂਨ ਨੂੰ ਸਾਫ਼ ਕਰਦਾ ਜੀ। ਔਲਾਵੀਰਾ ਹੋ ਗਿਆ ਸਰ, ਠੀਕ ਹੈ ਜੀ। ਕਰੇਲਾ ਹੋ ਗਿਆ ਸ਼ੂਗਰ ਵਾਸਤੇ, ਆਪਣੇ ਅਮਰੂਦ ਦੇ ਪੱਤੇ।
ਜਿਵੇਂ ਫਾਸਟ ਫੂਡ ਵਗੈਰਾ ਜ਼ਿਆਦਾ ਖਾਂਦੇ ਨੇ, ਉਧਰੋਂ ਕਹਿੰਦੇ ਜੀ ਸਾਨੂੰ ਆਹ ਬਿਮਾਰੀ ਲੱਗ ਗਈ ਜਾਂ ਆਹ ਬਿਮਾਰੀਆਂ ਲੱਗ ਗਈਆਂ।
ਹਾਂਜੀ, ਸਰ ਪਤਾ ਕੀ ਗੱਲ ਆ, ਬੰਦਾ ਹਰ ਯਾਨੀ ਕਿ ਹਰੇਕ ਬੰਦਾ ਐਸਿਡ ਹੀ ਖਾਂਦਾ ਹੁਣ, ਇਹ ਐਸਿਡ ਨੂੰ ਚੱਕ ਦਿੰਦਾ ਜੂਸ।
ਆਈਟਮਾਂ ਨੇ ਜਾਂ ਪੱਤੇ ਵਗੈਰਾ ਨੇ, ਇਹਨਾਂ ਨੂੰ ਕਿੱਥੋਂ ਲੈ ਕੇ ਆਉਂਦੇ ਹੋ, ਕਿੱਦਾਂ ਜੀ?
ਹਾਂਜੀ, ਇਹ ਸਾਰੇ ਆਪਾਂ ਥੋੜ੍ਹਾ ਜਿਹਾ ਰੋਡ ਤੋਂ ਹਟਵਾਂ ਲੈ ਕੇ ਆਉਂਦੇ ਹਾਂ, ਸਾਈਡ ਤੋਂ ਲੈ ਕੇ ਆਉਂਦੇ ਹਾਂ, ਵੀ ਜਿਹੜੇ ਪੱਤੇ ਪ੍ਰਦੂਸ਼ਣ ਹੋ ਗਿਆ, ਜਿੱਦਾਂ ਰੋਡ 'ਤੇ ਖੜ੍ਹੇ ਇਹਨਾਂ ਨੂੰ ਧੂੰਆਂ ਲੱਗ ਗਿਆ, ਪ੍ਰਦੂਸ਼ਣ ਹੋ ਜਾਣੇ ਪੱਤੇ, ਇਹਨਾਂ ਦੇ ਵਿੱਚ ਪ੍ਰੋਟੀਨ ਨੇ ਜਿਹੜੇ ਉਹ ਖਤਮ ਹੋ ਜਾਂਦੇ ਨੇ। ਇਹ ਜਿਹੜੇ ਰੋਡ ਤੋਂ ਹਟਵੇਂ ਥੋੜ੍ਹਾ ਜੰਗਲ ਟਾਈਪ ਹੋਵੇ, ਇਹ ਉਹ ਪੱਤੇ ਕੰਮ ਕਰਦੇ ਆ ਸਰ।
ਹਰਬਲ ਜੂਸ ਆ ਜਿਹੜਾ, ਇਹ ਬਿਲਕੁਲ ਔਰਗੈਨਿਕ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਕਿਸੇ ਤਰ੍ਹਾਂ ਦੀ। ਇਹਨਾਂ ਦਾ ਵੀਰ ਦਾ ਬਹੁਤ ਵਧੀਆ ਉਪਰਾਲਾ ਇਹ। ਇਹਨਾਂ ਦੀ ਸੋਚ ਆ ਵੀ ਅਸੀਂ ਵਧੀਆ ਇੱਕ ਲੋਕਾਂ ਨੂੰ ਵਧੀਆ ਜੀਵਨ ਦੇਈਏ।
ਸਤਿ ਸ਼੍ਰੀ ਅਕਾਲ, ਤੇ ਤੁਸੀਂ ਦੇਖ ਰਹੇ ਹੋ Summer News ਤੇ ਮੈਂ ਲਖਵਿੰਦਰ ਸਿੰਘ ਖੱਤਰੀ। ਅਸੀਂ ਅੱਜ ਖੜੇ ਹਾਂ ਸਮਰਾਲਾ ਦੇ ਗੁਰੂ ਨਾਨਕ ਰੋਡ ਤੇ, ਜਿੱਥੇ ਕਿ ਗੁਰਦੁਆਰਾ ਵਿਸ਼ਵਕਰਮਾ ਭਵਨ ਆ, ਉਸ ਦੇ ਬਾਹਰ ਇੱਕ ਨ- ਪੰਜਾਬੀ ਨੌਜਵਾਨ ਵੱਲੋਂ ਹਰਬਲ ਜੂਸ, ਜੋ ਕਿ ਅ, ਪੱਤਿਆਂ ਤੋਂ ਗਾਜਰ ਦਾ ਜੂਸ ਆ ਜਾਂ ਇਹਨਾਂ ਕੋਲ ਮਿਕਸ ਨੇ ਜਾਂ ਘਈਏ ਦਾ ਜਾਂ ਹੋਰ ਵੀ ਕਾਫੀ ਤਰ੍ਹਾਂ ਦੀਆਂ ਇਹਨਾਂ ਕੋਲ ਆਈਟਮਾਂ ਪਈਆਂ ਨੇ, ਤੇ ਗੱਲਬਾਤ ਕਰਾਂਗੇ ਵੀਰ ਹੋਣਾ ਨਾਲ ਵੀ ਇਹ ਜਿਹੜਾ ਜੂਸ ਇਹਨਾਂ ਨੇ ਲਗਾਇਆ ਵਾ, ਕਿ ਇਹ ਪਹਿਲਾਂ ਵੀ ਇਹ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ ਇਹਨਾਂ ਨੂੰ ਕਿੱਥੋਂ ਅ, ਇਸ ਚੀਜ਼ ਦਾ ਪਤਾ ਲੱਗਿਆ ਵੀ ਇਹ ਚੀਜ਼ ਨਾਲ ਜੇ ਕਿੰਨੀ ਕੁ ਮਾਤਰਾ ਦੇ ਵਿੱਚ ਇਹ ਪਾਉਣਾ ਵਾ, ਜਾਂ ਕਿਸ ਤਰ੍ਹਾਂ ਕਿਹੜੀ ਚੀਜ਼ ਤੋਂ ਕੀ ਫਾਇਦਾ ਵਾ, ਜਾਂ ਕੀ ਇਹਨਾਂ ਚੀਜ਼ਾਂ ਦਾ ਕੀ ਕਿਹੜੀ ਕਿਹੜੀ ਚੀਜ਼ ਤੋਂ ਕੀ ਕੀ ਫਾਇਦਾ ਵਾ, ਜਾਂ ਕਿਸ ਤਰ੍ਹਾਂ ਇਹ ਪੀਣਾ ਵਾ, ਜਾਂ ਕੀ ਟਾਈਮਿੰਗ ਆ ਉਹਦੀ ਪੀਣ ਦੀ। ਅਸੀਂ ਗੱਲਬਾਤ ਕਰ ਲੈਂਦੇ ਹਾਂ ਵੀਰ ਹੋਣਾ ਨਾਲ। ਹਾਂਜੀ ਵੀਰ ਜੀ, ਕੀ ਨਾਮ ਆ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਂ ਹੈਗਾ ਜੀ ਕਰਮਜੀਤ ਸਿੰਘ।
ਅ, ਤੁਸੀਂ ਅ, ਜ- ਹਰਬਲ ਜੂਸ ਦੀ ਰੇਹੜੀ ਲਗਾਈ ਆ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਮੈਂ ਤਾਂ ਇਹ ਕਹਿਣਾ ਚਾਹੁੰਦਾ, ਆਓ ਪੀਓ, ਤੰਦਰੁਸਤ ਰਹੋ ਜੀ।
ਇਹ ਇੰਨੀਆਂ ਜੜੀ ਬੂਟੀਆਂ ਵਗੈਰਾ ਰੱਖੀਆਂ ਨੇ ਤੁਸੀਂ, ਕਿਹੜੀ ਕਿਹੜੀ ਆਈਟਮ ਨਾਲ ਕੀ ਕੀ ਫਾਇਦਾ ਵਾ?
ਹਾਂਜੀ ਸਰ, ਇਹਦੇ ਨਾਲ ਇਹਦੇ ਵਿੱਚ ਸਰ ਆਪਾਂ ਜਿੱਦਾਂ ਆਪਣੇ ਅਰਜਨ ਦੀ ਛਾਲ ਹੋ ਗਈ ਸਰ, ਉਹ ਪਾਈ ਦੀ ਆ, ਉਹ ਹਾਰਟ ਲਈ ਵਧੀਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਮੇਥੀ ਦਾਣਾ ਹੋ ਗਿਆ ਜੀ, ਮੇਥੀ ਦਾਣਾ ਵੀ ਐਨ ਖੂਨ ਨੂੰ ਸਾਫ਼ ਕਰਦਾ ਜੀ, ਠੀਕ ਆ ਜੀ। ਹਲਦੀ ਐਂਟੀਬਾਇਓਟਿਕ ਆ, ਇਹ ਕੋਈ ਵੀ ਤੁਹਾਡੇ ਬਾਡੀ ਦੇ ਵਿੱਚ ਦਰਦ ਆ ਉਹਨੂੰ ਖਤਮ ਕਰ ਦਿੰਦੀ ਆ। ਔਲਾਵੀਰਾ ਹੋ ਗਿਆ ਸਰ, ਠੀਕ ਹੈ ਜੀ। ਕਰੇਲਾ ਹੋ ਗਿਆ ਸ਼ੂਗਰ ਵਾਸਤੇ, ਆਪਣੇ ਅਮਰੂਦ ਦੇ ਪੱਤੇ, ਜਾਮਣ ਦੇ ਪੱਤੇ ਸ਼ੂਗਰ ਵਾਸਤੇ, ਧਨੀਆ, ਪੁਦੀਨਾ।
ਇਹਨਾਂ ਦੀ ਕੀ ਮਾਤਰਾ ਕੀ ਹੈ, ਜਿਹੜੀ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਪਾਉਣੀ ਹੈ?
ਮਾਤਰਾ ਸਰ ਇਹ ਸਿਰਫ ਥੋੜ੍ਹੀ ਥੋੜ੍ਹੀ ਪਾਉਣੀ ਪੈਂਦੀ ਆ ਅਤੇ ਜ਼ਿਆਦਾ ਨਹੀਂ ਹੈਗੀ। ਜਦੋਂ ਜ਼ਿਆਦਾ ਆਪਾਂ ਪਾਵਾਂਗੇ ਫਿਰ ਤਾਂ ਬੰਦੇ ਨੂੰ ਖਰਾਬ ਕਰਦੀ ਆ ਸਰ ਇਹ। ਉਸ ਤੋਂ ਬਾਅਦ ਸਰ ਆਪਣੇ ਕੋਲ ਫੈਟੀ ਲੀਵਰ ਵਾਸਤੇ ਪੇਠਾ।
ਤੁਸੀਂ ਜਿਹੜਾ ਕੰਮ ਕਰਦੇ ਹੋ, ਕਿੰਨਾ ਕੁ ਪੁਰਾਣੇ ਕੰਮ ਕਰ ਰਹੇ ਹੋ?
ਸਰ ਉੱਦਾਂ ਤਾਂ ਮੈਨੂੰ ਹੋ ਗਏ ਪੰਜ ਛੇ ਸਾਲ ਕੰਮ ਕਰਦੇ ਨੂੰ, ਪਰ ਮੈਂ ਇਹ ਸ਼ਹਿਰ ਦੇ ਵਿੱਚ ਹੁਣੇ ਕੰਮ ਕੀਤਾ, ਮੈਨੂੰ ਦੋ ਤਿੰਨ ਮਹੀਨੇ ਹੋਏ ਨੇ।
ਪਹਿਲਾਂ ਕਿੱਥੇ ਕਰਦੇ ਸੀਗੇ ਕੰਮ?
ਪਹਿਲਾਂ ਸਰ ਮੈਂ ਚੰਡੀਗੜ੍ਹ ਸਾਈਡ ਕਰਦਾ ਸੀ।
ਉੱਥੋਂ ਛੱਡ ਕੇ ਇੱਥੇ ਆਉਣ ਦਾ ਕੀ ਰੀਜ਼ਨ ਆ ਗਿਆ?
ਸਰ ਇਹ ਇੱਕ ਤਾਂ ਮੇਰਾ ਸ਼ਹਿਰ ਆ, ਇੱਕ ਮੈਂ ਕਿਹਾ ਵੀ ਆਪਣੇ ਲੋਕਾਂ ਦੀ ਵੀ ਸੇਵਾ ਕਰੀਏ, ਉੱਥੇ ਤਾਂ ਕਰ ਲਈ ਬਥੇਰੀ। ਹਾਂਜੀ।
ਉੱਥੇ ਜੌਬ ਵਗੈਰਾ ਕਰਦੇ ਜਾਂ ਕਿੱਦਾਂ ਸੀ,
ਨਾ ਨਾ ਮੈਂ ਜੋਬ ਹੀ ਕਰਦਾ ਜੀ, ਕਿਸੇ ਦੇ ਨਾਲ ਲੱਗਿਆ ਹੋਇਆ ਸੀ ਕਰਨ। ਹਾਂਜੀ ਹਾਂਜੀ, ਮੈਂ ਤਨਖਾਹ 'ਤੇ ਸੀ ਉੱਥੇ, ਹੁਣ ਮੈਂ ਆਪਣਾ ਆਪ ਕੀਤਾ ਜੀ।
ਕਿ ਤਨਖਾਹ 'ਤੇ ਸੀਗੇ? ਤੇ ਹੁਣ ਜਿਹੜੇ ਤੁਹਾਡੇ ਕੋਲ ਜੂਸ ਲੋਕ ਪੀਣ ਆਉਂਦੇ ਨੇ, ਕਿੰਨੀ ਕੁ ਮਾਤਰਾ ਦੇ ਵਿੱਚ ਤੁਸੀਂ ਜਿਹੜਾ ਜੂਸ ਆ ਉਹ ਕਿੱਦਾਂ ਪਿਲਾਉਂਦੇ ਹੋ?
ਹਾਂਜੀ ਹਾਂਜੀ। ਸਰ ਆਹ ਪੰਜ ਛੇ ਐਮ ਐਲ ਦਾ ਗਲਾਸ ਆ ਸਰ, ਆ ਇੱਥੋਂ ਇਹ ਤੋਂ ਸ਼ੁਰੂ ਕਰਾਈਦਾ ਆਪਾਂ ਵੀ ਇਹ ਸ਼ੁਰੂ ਕਰੋ।
ਇਹ ਤੋਂ ਸ਼ੁਰੂ ਕਰ ਇਹ ਤੋਂ ਸ਼ੁਰੂ ਕਰਦੇ ਹੋ।
ਹਾਂਜੀ ਹਾਂਜੀ।
ਇਹ ਕਿੰਨੇ ਕਿੰਨੇ ਦਾ ਦਿੰਦੇ ਹੋ? ਇਹ
ਇਹ ਸਰ ਵੀਹ ਰੁਪਏ ਦਾ ਸਿਰਫ। ਹਾਂਜੀ ਹਾਂ, ਵੀ ਹਰੇਕ ਬੰਦਾ ਪੀ ਸਕੇ।
ਵੀਹ ਰੁਪਏ ਦਾ ਗਲਾਸ। ਕੋਈ ਮੋਟਾਪੇ ਤੋਂ ਕਿਹੜਾ ਵਜ੍ਹਾ, ਲੋਕ ਜ਼ਿਆਦਾਤਰ ਤਾਂ ਮੋਟਾਪੇ ਤੋਂ ਹੀ ਦੁਖੀ ਨੇ।
ਮੋਟਾਪੇ ਤੋਂ ਸਰ ਹੈਗਾ ਪੇਠਾ, ਜਿਹਨੂੰ ਆਗਰੇ ਦਾ ਪੇਠਾ ਕਹਿੰਦੇ, ਉਹ ਸਰ ਪੇਠਾ ਇਹ।
ਪੇਠਾ ਤਾਂ ਪਰ ਨਾਰਮਲ ਘਰਾਂ ਦੇ ਵਿੱਚ ਹਰੇਕ ਲਈ ਹੁੰਦਾ।
ਹਾਂ ਹਾਂਜੀ ਹਾਂਜੀ ਹੁੰਦਾ ਸਰ। ਇਹਦੇ ਵਿੱਚ ਫਿਰ ਜਿਹੜਾ ਸਮਾਨ ਪੈਂਦਾ, ਜਿੱਦਾਂ ਇਹਦੇ ਵਿੱਚ ਆਪਾਂ ਮਰਿੰਗਾ ਪਾਉਂਦੇ ਹਾਂ ਸਰ, ਠੀਕ ਹੈ ਜੀ, ਆਪਣੇ ਜੌਆਂ ਦਾ ਪਾਣੀ ਪਾਈਦਾ ਇਹਦੇ ਵਿੱਚ, ਇਹਦੇ ਵਿੱਚ ਇਮਲੀ ਪਾਈਦੀ ਆ, ਆਂਵਲਾ ਪਾਈਦਾ, ਠੀਕ ਹੈ ਜੀ, ਪੁਦੀਨਾ, ਧਨੀਆ, ਪੂਰਾ ਜੂਸ ਬਣਾ।
ਇਹਦਾ ਜੂ ਜੂਸ ਬਣਾ ਕੇ ਪਿਲਾਉਂਦੇ ਹੋ ਤੁਸੀਂ।
ਇਹਦੇ ਵਿੱਚ ਪੰਜ ਸੱਤ ਆਈਟਮਾਂ ਪੈਂਦੀਆਂ ਨੇ, ਫੇਰ ਬਣਦਾ ਸਰ ਇਹ।
ਇਹਦੀ ਟਾਈਮਿੰਗ ਕੀ ਹੈ ਤੁਹਾਡੀ ਉਰੇ ਜਿਹੜੀ ਪੀਣ
ਸਰ ਮੇਰੀ ਟਾਈਮਿੰਗ ਹੈਗੀ ਆ ਸੁਬਾਹ ਸਾਢੇ ਪੰਜ ਤੋਂ ਸਾਢੇ ਦਸ ਵਜੇ ਤੱਕ ਤੱਕ ਮੈਂ ਰਹਿਣਾ ਇੱਥੇ ਸਵੇਰੇ ਸਵੇਰੇ।
ਸਵੇਰੇ ਸਵੇਰੇ?
ਹਾਂਜੀ, ਇਹਦਾ ਫਾਇਦਾ ਹੀ ਸਰ ਸਵੇਰੇ ਸਵੇਰੇ ਪੀਣ ਦਾ।
ਇਹ ਜਿਹੜਾ ਪੀਣਾ ਕਿਸ ਤਰ੍ਹਾਂ ਹੈ?
ਇਹ ਸਰ ਇਹ ਆਰਾਮ ਨਾਲ ਬੈਠ ਕੇ ਪੀਓ, ਖਾਲੀ ਪੇਟ ਆਓ, ਸਵੇਰੇ ਸੈਰ ਕਰੋ, ਸੈਰ ਕਰਦੇ ਕਰਦੇ ਆ ਕੇ ਪੀਓ ਤੇ ਆਨੰਦ ਆ ਜਾਊਗਾ।
ਲੋਕ ਕਾਫੀ ਜਿਵੇਂ ਫਾਸਟ ਫੂਡ ਵਗੈਰਾ ਜ਼ਿਆਦਾ ਖਾਂਦੇ ਨੇ, ਉੱਧਰੋਂ ਕਹਿ ਦਿੰਦੇ ਜੀ ਸਾਨੂੰ ਆਹ ਬਿਮਾਰੀ ਲੱਗ ਗਈ ਜਾਂ ਆਹ ਬਿਮਾਰੀਆਂ ਲੱਗ ਗਈਆਂ।
ਹਾਂਜੀ ਹਾਂਜੀ। ਸਰ ਪਤਾ ਕੀ ਗੱਲ ਆ, ਬੰਦਾ ਹਰ ਯਾਨੀ ਕਿ ਹਰੇਕ ਬੰਦਾ ਐਸਿਡ ਹੀ ਖਾਂਦਾ ਹੁਣ, ਇਹ ਐਸਿਡ ਨੂੰ ਚੱਕ ਦਿੰਦਾ ਜੂਸ ਆਪਣਾ।
ਤੁਹਾਡੀ ਜੋ ਟਾਈਮਿੰਗ ਆ, ਜੋ ਸਵੇਰ ਟਾਈਮ ਕਹਿ ਰਹੇ ਹੋ ਦਸ ਵਜੇ ਤੱਕ ਦਾ, ਗੁਰੂ ਨਾਨਕ ਰੋਡ 'ਤੇ ਲਗਾਇਆ ਹੋਇਆ, ਹੋਰ ਕੀ ਮੈਸੇਜ ਕੀ ਦੇਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਸਰ ਮੈਂ ਤਾਂ ਇਹੀ ਕਹੂੰਗਾ ਵੀ ਫਾਸਟ ਫੂਡ ਤੋਂ ਦੂਰ ਰਹੋ, ਠੀਕ ਹੈ ਜੀ, ਬਿਮਾਰੀਆਂ ਤੋਂ ਬਚੋ।
ਇੱਕ ਕੈਂਸਰ ਦੀ ਬਿਮਾਰੀ ਵੀ ਕਾਫੀ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਸਰ ਕੈਂਸਰ ਲਈ ਵੀਟ ਗ੍ਰਾਸ ਵੀ ਆਪਾਂ ਲੋਕਾਂ ਨੂੰ ਪਿਲਾਉਂਦੇ ਹਾਂ, ਠੀਕ ਹੈ ਜੀ, ਅਤੇ ਉਹ ਵੀਟ ਗ੍ਰਾਸ ਸੁਬਾਹ ਸੁਬਾਹ ਸਰ ਉਹ ਪਿਲਾਈ ਦਾ।
ਇੱਕ ਐਲੋ
ਪਹਿਲਾਂ ਸਰ ਮੈਂ ਸ਼ੁਰੂ ਉਹ ਤੋਂ ਹੀ ਕੀਤਾ ਸੀ ਕੈਂਸਰ ਵਾਲਿਆਂ ਤੋਂ ਹੀ। ਹਾਂਜੀ
ਇੱਕ ਐਲੋਵੀਰਾ ਵੀ ਪਿਆ ਉਹਦਾ, ਉਹ ਉਹਦੀ ਕੀ?
ਹਾਂਜੀ। ਐਲੋਵੀਰਾ ਸਰ ਇਹ ਵੀ ਆਪਣੇ ਪੇਟ ਨੂੰ ਬਹੁਤ, ਇਹ ਵੀ ਪੇਟ ਨੂੰ ਸਹੀ ਰੱਖਦਾ। ਉਸ ਤੋਂ ਬਾਅਦ ਸਕਿਨ ਲਈ ਬਹੁਤ ਵਧੀਆ ਸਰ ਇਹ।
ਹਾਂਜੀ।
ਅਮਰੂਦ ਦੇ ਪੱਤੇ ਪਏ ਨੇ, ਜਾਮਣ ਦੇ ਪੱਤੇ ਪਏ ਨੇ
ਹਾਂ ਹਾਂਜੀ ਹਾਂਜੀ ਸਰ, ਇਹ ਸ਼ੂਗਰ ਵਾਸਤੇ ਆ, ਸ਼ੂਗਰ ਨੂੰ ਕੰਟਰੋਲ ਕਰ ਦਿੰਦੇ ਆ ਸਰ ਇਹ।
ਤੇ ਧਨੀਆ।
ਹਾਂਜੀ, ਧਨੀਆ ਤਾਂ ਉੱਦਾਂ ਵੀ ਵਿਟਾਮਿਨ ਸੀ ਲਈ ਉੱਦਾਂ ਬਹੁਤ ਵਧੀਆ ਜੀ ਧਨੀਆ ਤਾਂ।
ਇਹ ਇਹ ਨਹੀਂ ਹੈ ਵੀ ਕਿੱਦਾਂ ਨੋਰਮਲ ਹਰੇਕ ਦੇ ਘਰ ਦੇ ਵਿੱਚ ਹੁੰਦੀ ਹੈ ਇਹ ਆਈਟਮ,
ਸਰ ਹੁੰਦੀਆਂ ਤਾਂ ਹਰੇਕ ਦੇ ਘਰ 'ਚ ਨੇ, ਪਰ ਇਹਨੂੰ ਬਣਾਉਣ ਦਾ ਬੰਦੇ ਨੂੰ ਤਰੀਕਾ ਵੀ ਚਾਹੀਦਾ ਵੀ ਕਿੰਨੀ ਕਿੰਨੀ ਮਾਤਰਾ ਪੈਣੀ ਆ, ਵੀ ਇੰਨਾ ਕੁ ਅੱਜ ਜ਼ਿਆਦਾ ਖਰਾਬ ਕਰਦਾ ਵੱਧ ਮਾਤਰਾ ਨਾਲ।
ਵੱਧ ਮਾਤਰਾ ਨਾਲ ਜ਼ਿਆਦਾ ਖਰਾਬ ਹੋ।
ਹਾਂਜੀ
ਤੇ ਜਿਹੜਾ ਤੁਹਾਡੇ ਕੋਲ ਆ ਜਿੱਦਾਂ ਅ, ਕ- ਅ, ਧਨੀਆ ਪਿਆ ਵਾ, ਇਹ ਜੋ ਅ, ਆਈਟਮਾਂ ਨੇ ਜਾਂ ਪੱਤੇ ਵਗੈਰਾ ਨੇ, ਇਹਨਾਂ ਨੂੰ ਕਿੱਥੋਂ ਲੈ ਕੇ ਆਉਂਦੇ ਹੋ, ਕਿੱਦਾਂ ਇਹ?
ਹਾਂਜੀ ਹਾਂਜੀ। ਇਹ ਸਾਰੇ ਆਪਾਂ ਥੋੜ੍ਹਾ ਜਿਹਾ ਰੋਡ ਤੋਂ ਹਟਵਾਂ ਲੈ ਕੇ ਆਉਂਦੇ ਹਾਂ, ਸਾਈਡ ਤੋਂ ਲੈ ਕੇ ਆਉਂਦੇ ਹਾਂ, ਵੀ ਜਿਹੜੇ ਪੱਤੇ ਪ੍ਰਦੂਸ਼ਣ ਹੋ ਗਿਆ, ਜਿੱਦਾਂ ਰੋਡ 'ਤੇ ਖੜ੍ਹੇ ਇਹਨਾਂ ਨੂੰ ਧੂੰਆਂ ਲੱਗ ਗਿਆ, ਪ੍ਰਦੂਸ਼ਣ ਹੋ ਜਾਣੇ ਪੱਤੇ। ਇਹਨਾਂ ਦੇ ਵਿੱਚ ਪ੍ਰੋਟੀਨ ਨੇ ਜਿਹੜੇ ਉਹ ਖਤਮ ਹੋ ਜਾਂਦੇ ਨੇ। ਇਹ ਜਿਹੜੇ ਰੋਡ ਤੋਂ ਹਟਵੇਂ ਥੋੜ੍ਹਾ ਜੰਗਲ ਟਾਈਪ ਹੋਵੇ, ਇਹ ਉਹ ਪੱਤੇ ਕੰਮ ਕਰਦੇ ਆ ਸਰ। ਉਹ ਪੱਤੇ ਆਪਾਂ ਲੱਭ ਕੇ ਲਿਆਈਦੇ ਨੇ। ਹਾਂਜੀ, ਅਤੇ ਉਹਨਾਂ ਦਾ ਜੂਸ ਬਣਾਈਦਾ।
ਤੇ ਹੋਰ ਜੋ ਅ, ਕਾਫੀ ਲੋਕ ਤੁਹਾਡੇ ਕੋਲ ਆਉਂਦੇ ਨੇ, ਸਵੇਰ ਟਾਈਮ ਆਉਂਦੇ ਨੇ, ਕੋਈ ਇੱਦਾਂ ਦਾ ਵੀ ਹੈ ਵੀ ਜਿਹੜਾ ਕਹੇ ਵੀ ਹਾਂ ਮੈਂ ਕੋਈ ਆਹ ਦਵਾਈ ਖਾਂਦਾ ਸੀ, ਮੈਂ ਛੱਡਤੀ?
ਹਾਂਜੀ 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 ਬਹੁਤ ਬੰਦੇ ਕਹਿੰਦੇ ਆ ਵੀ ਅਸੀਂ ਆਹ ਦਵਾਈ ਖਾਂਦੀ ਆ ਖਾਂਦੇ ਸੀ ਅਤੇ ਹੁਣ ਸਾਡੀ ਦਵਾਈ ਛੁੱਟ ਗਈ। ਹਾਂਜੀ, ਕਹਿੰਦੇ ਆ ਜੀ।
ਅ, ਇੱਥੇ ਹੋਰ ਵੀ ਅ, ਵੀਰ ਹੁਣੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਵੀਰ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਆਏ ਨੇ, ਕੀ ਕਹਿਣਾ ਉਹਨਾਂ ਦਾ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਤੁਸੀਂ ਜੂਸ ਪੀਣ ਆਏ ਹੋ, ਕਿੰਨਾ ਕੁ ਟਾਈਮ ਪਹਿਲਾਂ ਦੇ ਇੱਥੇ ਜੂਸ ਪੀਂਦੇ ਹੋ?
ਮੈਨੂੰ ਹੋ ਗਏ ਘੱਟੋ ਘੱਟ ਬਾਰਾਂ ਤੇਰਾਂ ਦਿਨ ਪੀਂਦੇ ਨੂੰ ਜੂਸ। ਇਹ ਜਾਣੀ ਤੇ ਜੂਸ ਹੈ ਜਿਹੜਾ ਹਰਬਲ ਜੂਸ ਹੈ, ਇਹ ਸਿਹਤ ਵਾਸਤੇ ਬਹੁਤ ਹੀ ਵਧੀਆ ਵਾ। ਅੱਜ ਕੱਲ੍ਹ ਆਪਣੇ ਪਤਾ ਹੀ ਆ ਸਾਰਿਆਂ ਨੂੰ ਕਿ ਹਰੇਕ ਚੀਜ਼ ਦੇ ਵਿੱਚ ਮਿਲਾਵਟ ਆ। ਮੇਰੀ ਤਾਂ ਇਹੀ ਬੇਨਤੀ ਆ, ਆ ਜਿਹੜੇ ਚਾਟ ਵਾਲਿਆਂ ਦੇ ਮਗਰ ਪਏ ਹੋਏ ਨੇ ਭਾਈ, ਚਾਟ ਚੂਟ ਖਾਂਦੇ ਨੇ ਦੁਕਾਨਾਂ 'ਤੇ, ਰੇਹੜੀਆਂ 'ਤੇ ਜਾ ਕੇ, ਕਿ ਆਪਣੇ ਜਿਹੜਾ ਸਰੀਰ ਦਾ ਲੀਵਰ ਵਗੈਰਾ ਹੋਰ ਸਿਸਟਮ ਕੰਮ ਕਰਨ ਵਾਲੇ ਨੇ, ਇਹ ਤਲੀਆਂ ਹੋਈਆਂ ਚੀਜ਼ਾਂ ਜਿਹੜੀਆਂ ਆਪਣੇ ਸਰੀਰ ਨੂੰ ਖਰਾਬ ਕਰਦੀਆਂ ਨੇ।
ਤੁਹਾਨੂੰ ਵੀ ਫਰਕ ਲੱਗਦਾ ਵਾ?
ਇਹ ਬਹੁਤ ਹੀ ਵਧੀਆ, ਮੈਂ ਵੀ ਪੀਤਾ ਵਾ, ਐਨਰਜੀ ਵੀ ਆਉਂਦੀ ਆ ਇਹਦੇ ਵਿੱਚ ਪੂਰੀ, ਐਨ ਭਰਪੂਰ ਐਨਰਜੀ ਮਿਲਦੀ ਆ, ਸਰੀਰ ਨੂੰ ਸਟਰੋਂਗ ਰੱਖਦਾ ਵਾ। ਅਤੇ ਇਹੀ ਬੇਨਤੀ ਹੈ ਕਿ ਭਾਈ ਤਲੀਆਂ ਹੋਈਆਂ ਚੀਜ਼ਾਂ ਛੱਡ ਕੇ ਆਪਣਾ ਜਿਹੜਾ ਜੀਵਨ ਹੈ ਇਹਨੂੰ ਵਧੀਆ ਬਣਾਓ, ਵਧੀਆ ਢੰਗ ਨਾਲ ਜੀਓ। ਹਰਬਲ ਜੂਸ ਆ ਜਿਹੜਾ, ਇਹ ਬਿਲਕੁਲ ਔਰਗੈਨਿਕ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਕਿਸੇ ਤਰ੍ਹਾਂ ਦੀ। ਇਹਨਾਂ ਦਾ ਵੀਰ ਦਾ ਬਹੁਤ ਵਧੀਆ ਉਪਰਾਲਾ ਇਹ। ਇਹਨਾਂ ਦੀ ਇਹੀ ਸੋਚ ਆ ਵੀ ਅਸੀਂ ਵਧੀਆ ਇੱਕ ਲੋਕਾਂ ਨੂੰ ਵਧੀਆ ਜੀਵਨ ਦੇਈਏ ਅਤੇ ਲੋਕਾਂ ਦੀਆਂ ਬਿਮਾਰੀਆਂ ਠੀਕ ਕਰ ਸਕੀਏ। ਬਾਈ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਹੋਰ ਵੀ ਵੀਰ ਹੋਣੇ ਨੇ ਜੋ ਅ, ਆਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਹਾਂਜੀ, ਕੀ ਨਾਮ ਆ?
ਮੇਰਾ ਨਾਮ ਜੀਵਨਜੋਤ ਸ਼ਰਮਾ ਅਤੇ ਸਮਰਾਲੇ ਦਾ ਬੇਸਿਕਲੀ ਰਹਿਣ ਵਾਲਾ। ਜੇ ਮੇਰੀ ਸੋਚ ਮੰਨੋ ਤਾਂ ਮੈਂ ਇਹਨੂੰ ਕੜਵਾ ਸ਼ਰਬਤ ਕਹੂੰਗਾ, ਕਿਉਂਕਿ ਮਰੀਜ਼ ਨੂੰ ਠੀਕ ਕਰਨ ਲਈ ਕੜਵੀ ਦਵਾਈ ਦੀ ਲੋੜ ਪੈਂਦੀ ਹੈ। ਕੜਵਾ ਸ਼ਰਬਤ ਜ਼ਰੂਰ ਆ, ਪਰ ਕਈ ਬਿਮਾਰੀਆਂ ਦਾ ਜੜ੍ਹੋਂ ਇਲਾਜ ਕਰ ਦਿੰਦਾ ਜੀ। ਇਹਨੂੰ ਪੀਣ ਨਾਲ ਬਹੁਤ ਜ਼ਿਆਦਾ ਫਾਇਦੇਮੰਦ ਆ, ਲਾਹੇਵੰਦ ਆ ਜੀ। ਅਤੇ ਮੈਂ ਤਾਂ ਸਾਰੇ ਸਮਰਾਲਾ ਵਾਸੀਆਂ ਨੂੰ ਕਹੂੰਗਾ ਵੀ ਗੁਰੂ ਨਾਨਕ ਰੋਡ 'ਤੇ ਗੁਰਦੁਆਰਾ ਸ਼੍ਰੀ ਵਿਸ਼ਵਕਰਮਾ ਭਵਨ ਦੇ ਕੋਲ ਭਾਜੀ ਖੜ੍ਹਦੇ ਆ ਅਤੇ ਜ਼ਰੂਰ ਆਓ ਅਤੇ ਇਹਨਾਂ ਦਾ ਇਹ ਜੂਸ ਪੀ ਕੇ ਜ਼ਰੂਰ ਜਾਓ ਜੀ।
ਤੁਸੀਂ ਕਿੰਨੇ ਕੁ ਦਿਨ ਪਹਿਲਾਂ ਤੋਂ ਪੀ ਰਹੇ ਹੋ?
ਮੈਨੂੰ ਤਕਰੀਬਨ ਹੋ ਗਿਆ ਜੀ ਪੰਦਰਾਂ ਕੁ ਦਿਨ ਤੋਂ ਆਸ-ਪਾਸ ਹੋ ਗਏ ਆ ਅਤੇ ਮੈਂ ਡੇਲੀ, ਵੈਸੇ ਅੱਜ ਮੈਂ ਬਹੁਤ ਲੇਟ ਆ, ਵੈਸੇ ਅਰਲੀ ਮਾਰਨਿੰਗ ਜਦੋਂ ਮੈਂ ਮਾਰਕੀਟਿੰਗ ਦਾ ਕੰਮ ਕਰਦਾ ਮੈਂ, ਅਤੇ ਜਦੋਂ ਵੀ ਕਰਨ ਆਉਣਾ ਤਾਂ ਮੈਂ ਇਹਨਾਂ ਕੋਲ ਇੱਕ ਵਾਰ ਪੀ ਕੇ ਜ਼ਰੂਰ ਜਾਣਾ ਹੁੰਦਾ।
ਤੁਹਾਨੂੰ ਕੋਈ ਪ੍ਰੋਬਲਮ ਸੀ ਜਾਂ ਉੱਦਾਂ ਹੀ ਪੀਣ ਲੱਗੇ?
ਮੈਨੂੰ ਐਕਚੁਅਲੀ ਮੇਰਾ ਯੂਰਿਕ ਐਸਿਡ ਬਹੁਤ ਜ਼ਿਆਦਾ ਵੱਧ ਗਿਆ ਸੀ। ਜਿਵੇਂ ਆਪਾਂ ਸੌਂਦੇ ਹਾਂ ਨਾ ਤਾਂ ਪੈਰ ਦੀ ਅੱਡੀ ਦਰਦ ਹੋਣ ਲੱਗ ਜਾਂਦਾ ਜੀ, ਇਹਦੇ ਨਾਲ ਜੂਸ ਨਾਲ ਕਾਫੀ ਹੱਦ ਤੱਕ ਕੰਟਰੋਲ।
ਉਹਦੀ ਕੋਈ ਦਵਾਈ ਦਵਾਈ ਵੀ ਲੈਂਦੇ ਸੀ?
ਦਵਾਈਆਂ ਮੈਂ ਬਹੁਤ ਲਈਆਂ, ਅੰਗਰੇਜ਼ੀ ਦਵਾਈਆਂ, ਪਰ ਉਹਦੇ ਨਾਲ ਫਰਕ ਨਹੀਂ ਪੈਂਦਾ। ਅੰਗਰੇਜ਼ੀਆਂ ਦਵਾਈਆਂ ਜਿਹੜੀਆਂ ਹੁੰਦੀਆਂ ਨੇ ਉਹ ਅੰਦਰੋਂ ਗਰਮੀ ਪੈਦਾ ਕਰ ਦਿੰਦੀਆਂ ਨੇ, ਉਹਦਾ ਨੁਕਸਾਨ ਬਹੁਤ ਆ। ਸਗੋਂ ਮੇਰੀ ਮੰਮੀ ਨੂੰ ਵੀ ਡਾਇਬਟੀਜ਼ ਦੀ ਪ੍ਰੋਬਲਮ ਸੀ, ਸ਼ੂਗਰ ਸੀ, ਅਤੇ ਤਕਰੀਬਨ ਉਹਨਾਂ ਨੂੰ ਵਾਸ਼ਰੂਮ ਦੀ ਇੰਨੀ ਕੁ ਜ਼ਿਆਦਾ ਦਿੱਕਤ ਸੀ, ਦਿਹਾੜੀ ਦੇ ਵਿੱਚ ਕਈ ਕਈ ਵਾਰ ਵਾਸ਼ਰੂਮ ਜਾਣਾ ਪੈਂਦਾ ਸੀ, ਪਰ ਜਦੋਂ ਦਾ ਜੂਸ ਸਟਾਰਟ ਕੀਤਾ ਜੀ ਉਹਨਾਂ ਨੂੰ ਕਾਫੀ ਜ਼ਿਆਦਾ ਫਾਇਦੇਮੰਦ ਆ।
ਅਸੀਂ ਗੱਲਬਾਤ ਕੀਤੀ ਹੈ ਇੱਥੇ ਜੋ ਵੀਰ ਜੂਸ ਪੀਣ ਆਉਂਦੇ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਜੋ ਇੱਥੇ ਵੀਰ ਜੂਸ ਦੀ ਦੁਕਾਨ ਕਰਦੇ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ, ਤੇ ਉਹਨਾਂ ਦਾ ਇਹੀ ਕਹਿਣਾ ਵਾ ਕਿ ਜੂਸ ਦੇ ਬਹੁਤ ਜ਼ਿਆਦਾ ਫਾਇਦੇ ਨੇ, ਕਿ ਫਾਸਟ ਫੂਡ ਨੂੰ ਲੋਕ ਜ਼ਿਆਦਾ ਜਾਂਦੇ ਨੇ ਖਾਣ, ਪਰ ਫਾਸਟ ਫੂਡ ਨੂੰ ਛੱਡ ਕੇ ਅਜਿਹੀਆਂ ਚੀਜ਼ਾਂ ਨੂੰ ਪੀਤਾ ਜਾਵੇ ਜਾਂ ਖਾਧਾ ਜਾਵੇ, ਉਸ ਨਾਲ ਜੋ ਕਿ ਸਿਹਤ ਵੀ ਸਹੀ ਰਹਿੰਦੀ ਆ। ਸਮਰਾਲਾ ਤੋਂ The Summer News Lakhwinder Singh Khatri the report.